ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਵੈਨਕੂਵਰ ਦੇ ਵਿੱਚ 60% ਮਾਰਕੀਟ ਮੁੱਲ ਤੇ 2600 ਨਵੇਂ ਘਰ ਵੇਚੇ ਜਾਣਗੇ। ਪ੍ਰੋਵਿੰਸ਼ੀਅਲ ਸਿਟੀ ਅਤੇ ਸਕੀਮ ਐਕੁਐਮੇਸ਼ਨ ਐਂਡ ਟਸਟਲੀਨ ਵੋਤੂ ਫਸਟ ਨੇਸ਼ਨਸ ਦੁਆਰਾ ਸਾਂਝੇ ਘੋਸ਼ਣਾ ਦੇ ਅਨੁਸਾਰ ਵੈਨਕੂਵਰ ਵਿੱਚ ਹੀਥਰਲੈਂਡਸ ਲਈ ਯੋਜਨਾਬੱਧ 2600 ਨਵੇਂ ਹਾਊਸਿੰਗ ਯੂਨਿਟਾਂ ਨੂੰ ਮਾਰਕੀਟ ਮੁੱਲ ਤੇ 60% ਤੇ ਵੇਚਿਆ ਜਾਵੇਗਾ। ਪ੍ਰਸ਼ਨ ਅਧੀਨ ਜ਼ਮੀਨ ਦਾ 8.5 ਹੈਕਟੇਅਰ ਪਰਸਨਲ ਹੀਥਰ ਸਟਰੀਟ ਤੇ ਪੱਛਮੀ 33ਵੇਂ ਅਤੇ ਪੱਛਮੀ 37ਵੇਂ ਐਵਨਿਊ ਦੇ ਵਿਚਕਾਰ ਕੁਈਨ ਐਲਿਜ਼ਾਬੇਥ ਦੇ ਪੱਛਮ ਵਿੱਚ ਸਥਿਤ ਹੈ। ਵਿਕਾਸ ਨੂੰ ਇੱਕ ਪ੍ਰਾਪਤ ਹਾਊਸਿੰਗ ਪਹਿਲਕਦਮੀ ਵਜੋਂ ਦਰਸਾਇਆ ਜਾ ਰਿਹਾ, ਜਿਸ ਵਿੱਚ ਸੂਬਾ ਯੂਨਿਟਾਂ ਨੂੰ ਖਰੀਦ ਕੀਮਤ ਤੇ ਵਿੱਤੀ ਦਾ 40% ਹਿੱਸਾ ਲਵੇਗਾ ਤੇ ਬਾਕੀ 60% ਖਰੀਦਦਾਰ ਦੀ ਜ਼ਿੰਮੇਵਾਰੀ ਹੋਵੇਗੀ। ਯੂਨਿਟਾਂ ਨੂੰ ਫਸਟ ਨੇਸ਼ਨ ਤੋਂ 99 ਸਾਲ ਦੀ ਲੀਜ਼ ਹੋਲਡ ਤੇ ਵੇਚਿਆ ਜਾਵੇਗਾ। ਪ੍ਰੀਮੀਅਰ ਨੇ ਕਿਹਾ ਕਿ ਬਹੁਤ ਲੰਬੇ ਸਮੇਂ ਤੋਂ ਘਰਾਂ ਦੀ ਮਾਲਕੀ ਦੇ ਵਿਚਾਰ ਬਹੁਤ ਸਾਰੇ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਏ ਨੇ ਤੇ ਉਹ ਲੋਕ ਜੋ ਚੰਗੀ ਆਮਦਨ ਕਮਾਉਂਦੇ ਨੇ, ਜਿਨ੍ਹਾਂ ਦੀ ਕੀਮਤ ਮਾਰਕੀਟ ਤੋਂ ਬਾਹਰ ਹੈ ਅਤੇ ਘਰ ਦੀ ਮਾਲਕੀ ਦਾ ਕੋਈ ਰਸਤਾ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ। ਪ੍ਰੀਮੀਅਰ ਨੇ ਕਿਹਾ ਕਿ ਡੇਵਿਡ ਈਬੀ ਵੀਰਵਾਰ ਨੂੰ ਪ੍ਰੋਜੈਕਟ ਦਾ ਉਦਘਾਟਨ ਕਰਦੇ ਬੋਲੇ। ਈਬੀ ਨੇ ਕਿਹਾ ਕਿ ਸੂਬੇ ਦੀ ਲਾਗਤ 670 ਬਿਲੀਅਨ ਡਾਲਰ ਹੈ। ਹੀਥਰਲੈਂਡਸ ਪਹਿਲਕਦਮੀ ਉਦੇਸ਼ ਮੱਧ ਆਮਦਨੀ ਵਾਲੇ ਘਰ ਖਰੀਦਦਾਰਾਂ ਲਈ ਹੈ ਜੋ ਇਹ ਮਾਪਦੰਡਾਂ ਨੂੰ ਪੂਰਾ ਕਰ ਸਕਦੇ ਨੇ। ਕੈਨੇਡਾ ਦੇ ਨਾਗਰਿਕ ਜਾਂ ਸਥਾਈ ਨਿਵਾਸੀ ਹੋਣਾ, ਘਰ ਵਿੱਚ ਘੱਟੋ ਘੱਟ ਇੱਕ ਖਰੀਦਦਾਰ ਖਰੀਦ ਕਰਨ ਦੇ ਲਈ ਲਗਾਤਾਰ 24 ਮਹੀਨਿਆਂ ਤੱਕ ਸੂਬੇ ਵਿੱਚ ਰਹਿਣਾ ਹੋਣਾ ਚਾਹੀਦਾ ਹੈ ਤੇ ਉਮਰ ਘੱਟੋ ਘੱਟ 18 ਸਾਲ ਹੋਣੀ ਚਾਹੀਦੀ ਹੈ। ਖਰੀਦਦਾਰ ਦੀ ਖਰੀਦ ਬੰਦ ਹੋਣ ਸਮੇਂ ਦੁਨੀਆ ਭਰ ਵਿੱਚ ਕਿਸੇ ਹੋਰ ਸੰਪਤੀ ਵਿੱਚ ਕੋਈ ਮਾਲਕੀ ਦਾ ਹਿੱਤ ਨਹੀਂ ਹੋਣਾ ਚਾਹੀਦਾ। ਖਰੀਦਦਾਰ ਦੇ ਕੋਲ ਪੂਰਵ ਯੋਗਤਾ ਪ੍ਰਾਪਤ ਮਾਰਗੇਜ ਅਤੇ 60% ਖਰੀਦ ਮੁੱਲ 5% ਘੱਟੋ ਘੱਟ ਜਮ੍ਹਾਂ ਰਕਮ ਹੋਣੀ ਚਾਹੀਦੀ ਹੈ। ਘਰ ਨੂੰ ਮੁੱਖ ਰਿਹਾਇਸ਼ ਵਜੋਂ ਵਰਤਣਾ ਚਾਹੀਦਾ ਹੈ। ਈਬੀ ਨੇ ਕਿਹਾ ਕਿ ਪ੍ਰਾਂਤ ਤੋਂ 40% ਕੋਈ ਗ੍ਰਾਂਟ ਜਾਂ ਚੱਲ ਰਹੀ ਸਬਸਿਡੀ ਨਹੀਂ ਹੈ, ਪਰ ਵਿੱਤੀ ਸਹਾਇਤਾ ਜੋ 25 ਸਾਲ ਦੇ ਅੰਤ ਵਿੱਚ ਜਦੋਂ ਮਾਲਕ ਵੇਚਦਾ ਤਾਂ ਅਦਾ ਕੀਤੇ ਜਾਣੇ ਨੇ। ਤੇ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਜਾਇਦਾਦ ਦੀ ਸੱਟੇਬਾਜ਼ੀ, ਫਲਿਪਿੰਗ ਦੇ ਨਿਯਮਾਂ ਨੂੰ ਤੋੜਨ ਤੋਂ ਰੋਕਣ ਲਈ ਸਖਤ ਨਿਗਰਾਨੀ ਕੀਤੀ ਜਾਵੇਗੀ। ਕੋਈ ਵੀ ਸੋਚਦਾ ਕਿ ਉਸ ਸਿਸਟਮ ਨੂੰ ਖੇਡ ਸਕਦਾ, ਇਸ ਦੇ ਗੰਭੀਰ ਨਤੀਜੇ ਹੋਣਗੇ, ਉਹਨਾਂ ਨੇ ਇਹ ਗੱਲ ਆਖੀ ਹੈ। ਸਕੁਆਮਿਸ਼ ਨੇਸ਼ਨ ਦੇ ਕੌਂਸਲ ਤੇ ਬੁਲਾਰੇ ਸੈਕਸਵਿਕਸਟਨ ਵਿਲਸਨ ਵਿਲੀਅਮ ਨੇ ਕਿਹਾ ਹੈ ਕਿ ਹੀਥਰਲੈਂਡਸ ਪ੍ਰੋਜੈਕਟ ਦੀ ਕਲਪਨਾ ਤਿੰਨ ਫਸਟ ਨੇਸ਼ਨਸ ਦੁਆਰਾ ਕੀਤੀ ਗਈ ਸੀ। ਇਹ ਸੱਚਮੁੱਚ ਇੱਕ ਨਵੀਂ ਚੀਜ਼ ਹੈ। ਵਿਕਾਸ ਲਈ ਅਸੀਂ ਵਿਲੱਖਣ ਸਵਦੇਸ਼ੀ ਪਹੁੰਚ ਹੈ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਲੋਕਾਂ ਦੇ ਸੱਭਿਆਚਾਰ ਤੇ ਆਰਥਿਕਤਾ ਸਥਿਰਤਾ ਦਾ ਸਮਰਥਨ ਕਰਨ ਲਈ ਆਪਣੀ ਜ਼ਮੀਨ ਨੂੰ ਖੋਲ੍ਹਦੇ ਹਾਂ, ਪਰ ਇੱਕ ਅਜਿਹਾ ਸ਼ਹਿਰ ਵਿੱਚ ਰਿਹਾਇਸ਼ ਪ੍ਰਦਾਨ ਕਰਨ ਵਿੱਚ ਵੀ ਮਦਦ ਕਰਨ ਲਈ ਜੋ ਬਹੁਤ ਲੰਬੇ ਸਮੇਂ ਤੋਂ ਬੇਚੈਨ ਨੇ। ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ CBC ਨੂੰ ਇਹ ਗੱਲ ਦੱਸੀ ਕਿ ਹੀਥਰਸ ਲੈਂਡ ਦੇ ਵਿਕਾਸ ਦੇ ਲਈ ਸ਼ੁਰੂ ਕੀਤੇ ਜਾ ਰਹੇ ਵਿੱਤ ਮਾਡਲ ਨੂੰ ਹੋਰ ਪ੍ਰੋਜੈਕਟਾਂ ਤੱਕ ਵਧਾਇਆ ਜਾ ਸਕਦਾ ਹੈ। ਕਾਲੂ ਨੇ ਕਿਹਾ ਕਿ ਜੇ ਅਸੀਂ ਵੈਨਕੂਵਰ ਦੇ ਇੱਕ ਬਹੁਤ ਮਹਿੰਗੇ ਹਿੱਸੇ ਵਿੱਚ ਅਜਿਹਾ ਕਰਨ ਦੇ ਯੋਗ ਹਾਂ, ਤਾਂ ਸਾਡਾ ਮੰਨਣਾ ਹੈ ਕਿ ਅਸੀਂ ਅੱਗੇ ਵਧਦੇ ਹੋਏ ਸੂਬੇ ਭਰ ਦੇ ਭਾਈਚਾਰੇ ਵਿੱਚ ਅਜਿਹਾ ਕਰਨ ਦੇ ਯੋਗ ਹੋਵਾਂਗੇ। ਵੈਨਕੂਵਰ ਸਿਟੀ ਤੋਂ ਫਾਸਟ ਟਰੈਕ ਰੀਜ਼ੋਨ ਤੋਂ ਬਾਅਦ ਅਗਲੇ ਸਾਲ ਪ੍ਰੋਜੈਕਟ ਦੇ ਨਿਰਮਾਣ ਸ਼ੁਰੂ ਹੋਣ ਦੀ ਉਮੀਦ ਦੱਸੀ ਜਾ ਰਹੀ ਹੈ ਤੇ 2012 ਤੱਕ ਹੀਥਸਲੈਂਡ RCMP E division headquarter ਦੀ ਸਾਈਟ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।